ਨਮਕ ਨੂੰ ਦੀਵੇ ਵਿੱਚ ਪਾਉਣ ਵਾਲਾ ਇਹ ਟੋਟਕਾ, ਵੱਡੇ ਤੋਂ ਵੱਡਾ ਦੁਸ਼ਮਣ ਵੀ ਤੁਹਾਡੇ ਪੈਰਾਂ ਵਿੱਚ ਹੋਵੇਗਾ। ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਆਪਾਂ ਅੱਜ ਇੱਕ ਅਜਿਹਾ ਟੋਟਕਾ ਲੈ ਕੇ ਆਏ ਹਾਂ ਜੋ ਸਦਾ ਲਈ ਤੁਹਾਡੀ ਜ਼ਿੰਦਗੀ ਦੇ ਰੁਕਾਵਟਾਂ, ਨਜ਼ਰਾਂ, ਦੁਸ਼ਮਣਾਂ ਤੇ ਕਰਜ਼ਿਆਂ ਦਾ ਅੰਤ ਕਰ ਸਕਦਾ ਹੈ। ਹੁਣੇ ਹੀ ਨਾ ਛੱਡੀਂ ਇਹ ਵੀਡੀਓ, ਕਿਉਂਕਿ ਇਹ ਕੋਈ ਛੋਟਾ-ਮੋਟਾ ਟੋਟਕਾ ਨਹੀਂ। ਇਹ ਤਾਂ ਇੱਕ ਅਜਿਹਾ ਸੱਚਾ ਰਾਜ ਹੈ ਜੋ ਦਾਦਾ ਪਰਦਾਦਿਆਂ ਤੋਂ ਲੁਕਾਇਆ ਗਿਆ ਸੀ। ਆਪਾਂ ਸੋਚਦੇ ਹਾਂ, ਚਿੱਟਾ ਨਮਕ, ਇਹ ਤਾਂ ਰੋਟੀ ਵਿੱਚ ਪਾਉਂਦੇ ਹਾਂ, ਪਰ ਭਰਾ ਜੀ, ਇਹ ਨਮਕ ਆਮ ਨਹੀਂ ਹੁੰਦਾ। ਨਮਕ, ਜਿਸ ਨੂੰ ਸੱਤ ਸਾਗਰਾਂ ਦਾ ਲੂਣ ਕਹਿੰਦੇ ਹਨ, ਇਹ ਧਰਤੀ ਦੀ ਗਹਿਰੀ ਤਾਕਤ ਨੂੰ ਆਪਣੇ ਵਿੱਚ ਰੱਖਦਾ ਹੈ। ਜਿਵੇਂ ਪਾਣੀ ਹਉਮੈ ਧੋ ਦਿੰਦਾ, ਇਵੇਂ ਨਮਕ ਤੇ ਦੀਵਾ ਮਾੜੀ ਤਾਕਤਾਂ ਨੂੰ ਸਾੜ ਦਿੰਦੇ ਨੇ। ਤੁਸੀਂ ਰਾਤ ਨੂੰ 9 ਵਜੇ ਤੋਂ 11 ਵਜੇ ਦੇ ਵਿਚਕਾਰ ਇਕੱਲੇ ਹੋ ਜਾਓ। ਘਰ ਦੇ ਉੱਤਰ ਵਾਲੇ ਹਿੱਸੇ ਵਿੱਚ ਜਾਂ ਛੱਤ ਤੇ ਜਾਂ ਦਰਵਾਜ਼ੇ ਕੋਲ ਬੈਠ ਜਾਓ। ਕਿਵੇਂ ਕਰਨਾ? ਇੱਕ, ਇੱਕ ਮਿੱਟੀ ਦਾ ਦੀਵਾ ਲਵੋ, ਤੇਲ ਜਾਂ ਘੀ ਪਾਓ। 2, ਇੱਕ ਚਿੰਨਰ ਦੀ ਲੋਈ ਵੱਟੀ ਲਵੋ। 3, ਚਿੱਟਾ ਨਮਕ ਹੱਥ ਵਿੱਚ ਲਵੋ, 3 ਚੁਟਕੀਆਂ। 4, ਆਪਣੀ ਸਰੀਰ ਤੋਂ ਸੱਤ ਵਾਰੀ ਘੁਮਾਉਣਾ ਹੈ। 5, ਤੇ ਨਮਕ ਉਸ ਜਲਦੇ ਹੋਏ ਦੀਵੇ ਵਿੱਚ ਪਾ ਦੇਣਾ ਹੈ। ਹੇ ਰੱਬਾ, ਜੋ ਮਾੜਾ ਹੈ, ਜੋ ਰੁਕਾਵਟਾਂ ਨੇ, ਜੋ ਨਜ਼ਰਾਂ ਨੇ, ਸਾੜ ਦੇ। ਮੇਰੇ ਘਰ ਵਿੱਚ ਚਮਕ ਆ ਜਾਵੇ। ਜਿਵੇਂ ਰੇਡੀਓ ਤਰੰਗਾਂ ਨਜ਼ਰ ਨਹੀਂ ਆਉਂਦੀਆਂ, ਪਰ ਚੱਲਦੀਆਂ ਨੇ, ਇਵੇਂ ਨਮਕ ਤੇ ਅੱਗ ਐਨਰਜੀ ਬੈਲੈਂਸ ਕਰਦੇ ਨੇ। ਨਮਕ ਮਾੜੀ ਤਾਕਤ ਖਿੱਚਦਾ ਏ ਤੇ ਅੱਗ ਉਸ ਨੂੰ ਖਤਮ ਕਰ ਦਿੰਦੀ ਏ। ਇਹ ਸਾਈਕਲੋਥੈਰੇਪੀ ਨਹੀਂ, ਇਹ ਆਤਮਿਕ ਇਲਾਜ ਹੈ। ਬਾਬੇ ਵੀ ਕਰਦੇ ਨੇ, ਗਿਆਨੀ ਵੀ ਤੇ ਮਸਾਣਾਂ ਵਾਲੇ ਵੀ, ਪਰ
ਰੋਜ਼ ਦਰਸ਼ਕ ਕਹਿੰਦੇ ਨੇ, ਭਰਾ, ਨਮਕ ਪਾਇਆ ਸੀ, ਸਹੁਰੇ ਘਰ 'ਚ ਮਾੜਾ ਵਾਤਾਵਰਨ ਸੀ, ਹੁਣ ਸਾਫ਼ ਹੋ ਗਿਆ।
ਸਾਡੀ ਦੁਕਾਨ 'ਚ ਨਜ਼ਰ ਸੀ, 10 ਦਿਨ ਕੀਤਾ, ਕਲੀਅਰ ਹੋ ਗਈ। ਮੇਰਾ ਕਰਜ਼ਾ ਸੀ, ਮੈਨੂੰ ਰਾਹ ਮਿਲ ਗਿਆ, ਕਿਉਂਕਿ ਰੁਕਾਵਟਾਂ ਹਟ ਗਈਆਂ।